Punjab ਦੇ ਵਿੱਚ ਮੌਸਮ ਜੋ ਕਿ ਕਾਫੀ ਜ਼ਿਆਦਾ ਬਦਲ ਗਿਆ ਹੈ, ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ ਮੌਸਮ ਤੋਂ। 2 ਮਈ 2025 ਨੂੰ ਸੂਬੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਔਸਤਨ ਜੋ ਕਿ 5 ਡਿਗਰੀ ਦੇ ਆਸ-ਪਾਸ ਗਿਰਾਵਟ ਦੇਖਣ ਨੂੰ ਮਿਲੀ ਹੈ। ਕਾਫੀ ਰਾਹਤ ਮੌਸਮ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਕੀ ਹਾਲ ਹੋਵੇਗਾ, ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ। ਮੌਸਮ ਕਿਵੇਂ ਚੱਲ ਰਿਹਾ ਹੈ Punjab ਦੇ ਵਿੱਚ, ਤੁਹਾਨੂੰ ਦੱਸ ਦਿੰਦੇ ਹਾਂ। ਗੁਰਦਾਸਪੁਰ Punjab ਦਾ ਸਭ ਤੋਂ ਗਰਮ ਸਥਾਨ ਰਿਹਾ ਹੈ, ਜਿੱਥੇ ਕਿ ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ 33.5 ਡਿਗਰੀ ਦਰਜ ਕੀਤਾ ਗਿਆ ਹੈ ਔਰ ਕੁਝ ਥਾਵਾਂ ਤੇ Punjab ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ, ਦਰਜ ਕੀਤੀ ਗਈ ਹੈ, ਹਨੇਰੀ ਵੀ ਹੋ ਚੱਲੀ ਹੈ ਔਰ ਪਠਾਨਕੋਟ ਤੇ ਅੰਮ੍ਰਿਤਸਰ ਦੇ ਵਿੱਚ ਮੀਂਹ ਵੀ ਕਾਫੀ ਪਿਆ ਹੈ। ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਪਿਆ ਹੈ, ਹਲਕੇ ਬੱਦਲ ਜ਼ਰੂਰ ਛਾਏ ਰਹੇ ਨੇ। ਬੱਦਲਾਂ ਦੇ ਕਰਕੇ ਤਾਪਮਾਨ ਕਾਫੀ ਘਟ ਗਿਆ ਸੀ, ਧੁੱਪ ਤੋਂ, ਲੂ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਸੀ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 5 ਦਿਨਾਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਤੋਂ ਦਰਮਿਆਨ ਬਾਰਿਸ਼ ਰਹਿਣ ਦੀ ਸੰਭਾਵਨਾ ਹੈ, ਯਾਨੀ ਕਿ ਆਉਣ ਵਾਲੇ ਕੁਝ ਦਿਨ ਔਰ ਵੀ ਜੋ ਕਿ ਮੌਸਮ ਦੇ ਵਿੱਚ ਰਾਹਤ ਬਣੀ ਰਹੇਗੀ, ਯਾਨੀ ਕਿ ਤਾਪਮਾਨ ਦੇ ਵਿੱਚ ਗਿਰਾਵਟ ਹੋਵੇਗੀ, ਮੀਂਹ ਪਵੇਗਾ ਔਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਸਮੇਤ ਕੁਝ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਸੂਬੇ ਦੇ ਵਿੱਚ ਇੱਕ ਜੋ ਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ 6 ਮਈ ਦੇ ਲਈ ਔਰ ਮੀਂਹ ਵੈ ਜੋ ਕਿ ਕੁਝ ਇਲਾਕਿਆਂ ਦੇ ਵਿੱਚ ਜੋ ਕਿ ਸੀਮਿਤ ਰਹੇਗਾ, ਯਾਨੀ ਕਿ ਵੈਸਟਰਨ ਡਿਸਟਰਬੈਂਸ ਜੋ ਐਕਟੀਵੇਟ ਹੋਇਆ ਹੈ, ਮੌਸਮ ਵਿਭਾਗ ਦੇ ਅਨੁਸਾਰ ਇਹ ਜੋ ਕਿ ਗਿਰਾਵਟ ਵੈਸਟਰਨ ਡਿਸਟਰਬੈਂਸ ਜੋ ਕਾਰਨ ਦਰਜ ਕੀਤੀ ਜਾ ਰਹੀ ਹੈ। ਮੌਸਮ ਦੇ ਵਿੱਚ, ਤਾਪਮਾਨ ਦੇ ਵਿੱਚ ਜੋ ਇਹ ਗਿਰਾਵਟ ਹੈ, Punjab ਹਰਿਆਣਾ ਸਰਹੱਦ ਤੇ ਚੱਕਰਵਾਤੀ ਸਰਕੂਲੇਸ਼ਨ ਵਾਂਗ ਵੀ ਬਣਦੀ ਦਿਖਾਈ ਦਿੱਤੀ ਹੈ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਧੂੜ ਭਰੀਆਂ ਹਵਾਵਾਂ ਨੇ ਹੋਰ ਜ਼ਿਆਦਾ ਚੱਲ ਸਕਦੀਆਂ ਨੇ ਔਰ ਜੋ ਤੇਜ਼ ਹਵਾਵਾਂ ਦੇ ਨਾਲ ਨਾਲ ਬੱਦਲਵਾਈ ਵੀ ਛਾਵੀ ਰਹੇਗੀ ਔਰ ਇਸ ਦੇ ਨਾਲ ਨਾਲ ਕੁਝ ਇਲਾਕਿਆਂ ਦੇ ਵਿੱਚ Punjab 'ਚ ਅਲਰਟ ਹੈ ਜੋ ਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਕਿ ਤੇਜ਼ ਬਾਰਿਸ਼ ਹੋਵੇਗੀ। ਕੁਝ ਇਲਾਕਿਆਂ ਦੇ ਵਿੱਚ ਹਲਕੀ ਅਤੇ ਦਰਮਿਆਨ ਬਾਰਿਸ਼ ਹੋਵੇਗੀ ਤੇ ਤਾਪਮਾਨ ਜੋ ਕਿ ਕੁਝ ਦਿਨਾਂ ਬਾਅਦ ਮੁੜ ਤੋਂ ਵਾਧਾ ਹੋਇਆ ਦਿਖਾਈ ਦੇਵੇਗਾ। ਪਰ ਰਾਹਤ ਦੀ ਜੇਕਰ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਕਾਫੀ ਰਾਹਤ ਦਰਜ ਕੀਤੀ ਜਾਵੇਗੀ। ਕੁਝ ਦਿਨਾਂ ਦੇ ਲਈ ਮੌਸਮ ਕਾਫੀ ਜ਼ਿਆਦਾ ਸਹੀ ਬਣਿਆ ਰਹੇਗਾ ਔਰ ਇਹ ਰਾਹਤ ਹੈ ਜੋ ਕਿ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਜੋ ਕਿ ਚੱਲੇਗੀ, ਯਾਨੀ ਕਿ ਤਕਰੀਬਨ 5 ਤੋਂ 6 ਦਿਨਾਂ ਤੱਕ ਇਹ ਰਾਹਤ ਇਦਾਂ ਹੀ ਬਣੀ ਰਹੇਗੀ। Punjab ਦੇ ਵਿੱਚ ਮੌਸਮ ਜੋ ਕਿ ਕਾਫੀ ਜ਼ਿਆਦਾ ਬਦਲ ਗਿਆ ਹੈ, ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ ਮੌਸਮ ਤੋਂ। 2 ਮਈ 2025 ਨੂੰ ਸੂਬੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਔਸਤਨ ਜੋ ਕਿ 5 ਡਿਗਰੀ ਦੇ ਆਸ-ਪਾਸ ਗਿਰਾਵਟ ਦੇਖਣ ਨੂੰ ਮਿਲੀ ਹੈ। ਕਾਫੀ ਰਾਹਤ ਮੌਸਮ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਕੀ ਹਾਲ ਹੋਵੇਗਾ, ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ। ਮੌਸਮ ਕਿਵੇਂ ਚੱਲ ਰਿਹਾ ਹੈ Punjab ਦੇ ਵਿੱਚ, ਤੁਹਾਨੂੰ ਦੱਸ ਦਿੰਦੇ ਹਾਂ। ਗੁਰਦਾਸਪੁਰ Punjab ਦਾ ਸਭ ਤੋਂ ਗਰਮ ਸਥਾਨ ਰਿਹਾ ਹੈ, ਜਿੱਥੇ ਕਿ ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ 33.5 ਡਿਗਰੀ ਦਰਜ ਕੀਤਾ ਗਿਆ ਹੈ ਔਰ ਕੁਝ ਥਾਵਾਂ ਤੇ Punjab ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ, ਦਰਜ ਕੀਤੀ ਗਈ ਹੈ, ਹਨੇਰੀ ਵੀ ਹੋ ਚੱਲੀ ਹੈ ਔਰ ਪਠਾਨਕੋਟ ਤੇ ਅੰਮ੍ਰਿਤਸਰ ਦੇ ਵਿੱਚ ਮੀਂਹ ਵੀ ਕਾਫੀ ਪਿਆ ਹੈ। ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਪਿਆ ਹੈ। ਹਲਕੇ ਬੱਦਲ ਜ਼ਰੂਰ ਛਾਏ ਰਹੇ ਨੇ। ਬੱਦਲਾਂ ਦੇ ਕਰਕੇ ਤਾਪਮਾਨ ਕਾਫੀ ਘਟ ਗਿਆ ਸੀ। ਧੁੱਪ ਤੋਂ, ਲੂ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਸੀ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 5 ਦਿਨਾਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਤੋਂ ਦਰਮਿਆਨ ਬਾਰਿਸ਼ ਰਹਿਣ ਦੀ ਸੰਭਾਵਨਾ ਹੈ, ਯਾਨੀ ਕਿ ਆਉਣ ਵਾਲੇ ਕੁਝ ਦਿਨ ਹੋਰ ਵੀ ਜੋ ਕਿ ਮੌਸਮ ਦੇ ਵਿੱਚ ਰਾਹਤ ਬਣੀ ਰਹੇਗੀ, ਯਾਨੀ ਕਿ ਤਾਪਮਾਨ ਦੇ ਵਿੱਚ ਗਿਰਾਵਟ ਹੋਵੇਗੀ, ਮੀਂਹ ਪਵੇਗਾ ਔਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਸਮੇਤ ਕੁਝ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਸੂਬੇ ਦੇ ਵਿੱਚ ਇੱਕ ਜੋ ਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ 6 ਮਈ ਦੇ ਲਈ ਔਰ ਮੀਂਹ ਵੈ ਜੋ ਕਿ ਕੁਝ ਇਲਾਕਿਆਂ ਦੇ ਵਿੱਚ ਜੋ ਕਿ ਸੀਮਿਤ ਰਹੇਗਾ, ਯਾਨੀ ਕਿ ਵੈਸਟਰਨ ਡਿਸਟਰਬੈਂਸ ਜੋ ਐਕਟੀਵੇਟ ਹੋਇਆ ਹੈ। ਮੌਸਮ ਵਿਭਾਗ ਦੇ ਅਨੁਸਾਰ ਇਹ ਜੋ ਕਿ ਗਿਰਾਵਟ ਵੈਸਟਰਨ ਡਿਸਟਰਬੈਂਸ ਜੋ ਕਾਰਨ ਦਰਜ ਕੀਤੀ ਜਾ ਰਹੀ ਹੈ। ਮੌਸਮ ਦੇ ਵਿੱਚ, ਤਾਪਮਾਨ ਦੇ ਵਿੱਚ ਜੋ ਇਹ ਗਿਰਾਵਟ ਹੈ, Punjab ਹਰਿਆਣਾ ਸਰਹੱਦ ਤੇ ਚੱਕਰਵਾਤੀ ਸਰਕੂਲੇਸ਼ਨ ਵਾਂਗ ਵੀ ਬਣਦੀ ਦਿਖਾਈ ਦਿੱਤੀ ਹੈ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਧੂੜ ਭਰੀਆਂ ਹਵਾਵਾਂ ਨੇ ਹੋਰ ਜ਼ਿਆਦਾ ਚੱਲ ਸਕਦੀਆਂ ਨੇ ਔਰ ਜੋ ਤੇਜ਼ ਹਵਾਵਾਂ ਦੇ ਨਾਲ ਨਾਲ ਬੱਦਲਵਾਈ ਵੀ ਛਾਵੀ ਰਹੇਗੀ ਔਰ ਇਸ ਦੇ ਨਾਲ ਨਾਲ ਕੁਝ ਇਲਾਕਿਆਂ ਦੇ ਵਿੱਚ Punjab 'ਚ ਅਲਰਟ ਹੈ ਜੋ ਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਕਿ ਤੇਜ਼ ਬਾਰਿਸ਼ ਹੋਵੇਗੀ। ਕੁਝ ਇਲਾਕਿਆਂ ਦੇ ਵਿੱਚ ਹਲਕੀ ਅਤੇ ਦਰਮਿਆਨ ਬਾਰਿਸ਼ ਹੋਵੇਗੀ ਤੇ ਤਾਪਮਾਨ ਜੋ ਕਿ ਕੁਝ ਦਿਨਾਂ ਬਾਅਦ ਮੁੜ ਤੋਂ ਵਾਧਾ ਹੋਇਆ ਦਿਖਾਈ ਦੇਵੇਗਾ। ਪਰ ਰਾਹਤ ਦੀ ਜੇਕਰ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਕਾਫੀ ਰਾਹਤ ਦਰਜ ਕੀਤੀ ਜਾਵੇਗੀ। ਕੁਝ ਦਿਨਾਂ ਦੇ ਲਈ ਮੌਸਮ ਕਾਫੀ ਜ਼ਿਆਦਾ ਸਹੀ ਬਣਿਆ ਰਹੇਗਾ ਔਰ ਇਹ ਰਾਹਤ ਹੈ ਜੋ ਕਿ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਜੋ ਕਿ ਚੱਲੇਗੀ, ਯਾਨੀ ਕਿ ਤਕਰੀਬਨ 5 ਤੋਂ 6 ਦਿਨਾਂ ਤੱਕ ਇਹ ਰਾਹਤ ਇਦਾਂ ਹੀ ਬਣੀ ਰਹੇਗੀ।